ਸ਼ੱਕ ਤੇੜ ਆ ਗਈ ਏ, ਇੱਧਰ ਵੇਖ, ਨੇੜੇ ਲੈ ਕੇ ਆਏ। ਕੋਈ ਤੇੜ ਆ ਗਈ, ਵੇਖ ਇੱਧਰ। ਨਹੀਂ ਤੇੜ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਆਪਣਾ laddy khosa dot zero one channel ਤੇ। ਤੇ ਅੱਜ ਆਪਾਂ ਦੋਸਤੋ ਇੱਕ ਗੱਲਾ ਪੈਸੇ ਜਮ੍ਹਾਂ ਕਰਨ ਵਾਸਤੇ ਲਾਇਆ ਸੀ ਤੇ ਅੱਜ ਆਪਾਂ ਉਹਨੂੰ ਤੋੜਾਂਗੇ। ਦਿਖਾਈ ਗੱਲਾ, ਆਹ ਗੱਲਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਵੈਸੇ ਤਾਂ ਇਹਨੂੰ ਕਹਿੰਦੇ ਭਰ ਕੇ ਤੋੜੀਦਾ ਵਾ, ਪਰ ਮੇਰੇ ਥੋੜੀ ਜਿਹੀ ਘਰੇ ਪ੍ਰੋਬਲਮ ਹੋ ਗਈ ਆ, ਉਹਦੇ ਕਰਕੇ ਮੈਨੂੰ ਤੋੜਨਾ ਪੈਣਾ। ਤੇ ਬਹੁਤ ਮੈਂ ਮੁਸ਼ਕਲਾਂ ਦੇ ਨਾਲ ਇਹਦੇ ਵਿੱਚ ਪੈਸੇ ਪਾਏ ਸੀ ਥੋੜ੍ਹੇ ਥੋੜ੍ਹੇ ਕਰਕੇ, ਤੇ ਆਪਾਂ ਇਹਨੂੰ ਤੋੜਦੇ ਹਾਂ ਤੇ ਵੇਹਨੇ ਹਾਂ। ਉਸ ਤੋਂ ਪਹਿਲਾਂ ਆਪਾਂ ਬੰਨਾਂਗੇ ਸਿਰ ਤੇ ਪੱਗ, ਸਿਰ ਤੇ ਪੱਗ ਬੰਨਾਂਗੇ। ਆਹ ਤੁਸੀਂ ਦੇਖ ਸਕਦੇ ਹੋ। ਆਹ ਪਹਿਲਾਂ ਥੱਲੇ ਬੇਸ ਬਣਾਵਾਂਗੇ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਬੰਨ੍ਹਦੇ ਆਪਾਂ ਪੱਗ, ਸਟਾਰਟ ਕਰਦੇ ਹਾਂ ਵੀਡੀਓ। ਇੱਥੇ ਲੈ ਗਿਆ ਫੋਨ, ਦੇਖ ਕਿਵੇਂ ਜੀ। ਸੋ ਪਹਿਲਾਂ ਪੱਗ ਬੰਨਣ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਥੱਲੇ ਆਹ ਲਾਵਾਂਗੇ। ਤੇ ਠੰਡ ਬਹੁਤ ਜ਼ਿਆਦਾ ਏ, ਜਿਹੜੀ ਪੱਗ ਆ, ਪੱਗ ਦੇ ਬਹੁਤ ਜ਼ਿਆਦਾ ਫਾਇਦੇ ਆ, ਠੰਡ ਤੋਂ ਵੀ ਬਚਾਉਂਦੀ ਆ ਪੱਗ। ਤੇ ਆਪਾਂ ਨੂੰ ਜਿਹੜੀ ਦਸਤਾਰ ਆਪਾਂ ਨੂੰ ਬਹੁਤ ਮੁਸ਼ਕਲਾਂ ਨਾਲ ਮਿਲੀ ਆ, ਕਹਿੰਦੇ ਉਹ ਬੰਨ੍ਹਣੀ ਚਾਹੀਦੀ ਹੈ ਸਿਰ ਤੇ। ਇਸ ਕਰਕੇ ਮੈਂ ਵੀ ਸ਼ੁਰੂ ਕੀਤੀ ਹੈ ਦਸਤਾਰ ਬੰਨ੍ਹਣੀ ਸਿਰ ਤੇ। ਤੇ ਤੁਸੀਂ ਵੀ ਸਾਰੇ ਜਿਹੜੇ ਬੰਨਿਆ ਕਰੋ, ਆਪ ਜਵਾਕ ਜਿਹੜੇ ਆਪਣੇ ਨਿੱਕੇ ਘਰ 'ਚ ਜਵਾਕ ਹੁੰਦੇ ਆ, ਉਹਨਾਂ ਨੂੰ ਵੀ ਕਿਹਾ ਕਰੋ ਤੁਸੀਂ।
ਚਲ।
ਪਹਿਲਾਂ ਆਪਾਂ ਸਿਰ ਤੇ ਆਹ ਕੱਪੜਾ ਬੰਨ੍ਹਣਾ ਵਾ, ਇਹਦੇ ਨਾਲ ਜਿਹੜਾ ਸਿਰ ਦੁਖਦਾ ਨੀਗਾ। ਤੇ ਹੁਣ ਆਪਾਂ ਜਲਦੀ ਜਲਦੀ ਬੰਨ੍ਹ ਲੈਣੀ ਆਪਾਂ ਬਸ ਵੀਡੀਓ, ਗੱਲਾ ਗੱਲਾ ਹੀ ਆਪਾਂ ਤੋੜਨਾ, ਕਿਉਂਕਿ ਮੈਨੂੰ ਵੀ ਜਲਦੀ ਹੈ, ਮੈਂ ਵੀ ਸਵੇਰੇ ਸਵੇਰੇ ਕੰਮ ਤੇ ਜਾਣਾ ਵਾ। ਕੰਮ ਤੇ ਜਾਣ ਦੀ ਜਲਦੀ ਹੁੰਦੀ ਬੰਦੇ ਨੂੰ, ਸਾਰੇ ਬੰਦੇ ਕੰਮ ਵਾਲੇ ਹੀ ਆ, ਵੀਡੀਓ ਲੰਮੀ ਨਾ ਜਾਵੇ, ਇਸ ਕਰਕੇ ਆਪਾਂ ਥੋੜ੍ਹਾ ਜਲਦੀ ਕਰਦੇ ਬੰਦ ਬੰਦ ਕਰਦੇ ਹਾਂ ਲਾਈਫ।
ਚੱਕ।
ਹਾਂ ਲਓ ਵੀ ਮਿੱਤਰੋ, ਪੱਗ ਜਿਹੜੀ ਆਪਣੀ ਆ ਬੰਨੀ ਗਈ ਆ, ਸਮਝੋ ਮੈਨੂੰ ਚੱਲ ਮਾੜੀ ਮੋਟੀ ਰਹਿ ਗਈ ਆ। ਸੋ ਪੱਗ ਸਿੱਖੀ ਪਹਿਲਾਂ ਆਪਾਂ ਘਰੇ ਸੀ, ਕੰਮ ਕੁਮ ਹੈ ਨਹੀਂ ਸੀ ਮੇਰੇ ਕੋਲੇ, ਉਦੋਂ ਆਪਾਂ ਘਰੇ ਰਹਿ ਕੇ ਇਹਦੀ ਪੱਗ ਸਿੱਖੀ ਆ। ਹਜੇ ਵੀ ਥੋੜੀ ਮਾੜੀ ਮੋਟੀ ਰਹਿ ਜਾਂਦੀ ਕਿਤੇ ਨਾ ਕਿਤੇ ਕਮੀ, ਚਲੋ ਮੈਂ ਕੋਸ਼ਿਸ਼ ਕਰਦਾ ਹਾਂ ਕੋਈ ਨਾ ਹੌਲੀ ਹੌਲੀ ਵੀ ਸਿੱਖ ਲਾਂਗੇ। ਮਹਾਰਾਜ ਮਿਹਰ ਕਰੇ ਪੱਕੇ ਤੌਰ ਤੇ ਬੰਨੀ ਜਾਵੇ, ਇਹ ਨਾ ਛੱਡੀ ਜਾਵੇ। ਕਈ ਵਾਰੀ ਮੈਂ ਪਰੇਸ਼ਾਨ ਹੋ ਜਾਂਦਾ ਜਦੋਂ ਕੰਮ ਤੇ ਜਾਣਾ ਹੁੰਦਾ, ਉਧਰੋਂ ਬੰਨੀ ਨਹੀਂ ਜਾਂਦੀ ਫਿਰ ਨਾ, ਉਵੇਂ ਹੀ ਫਿਰ ਮੈਨੂੰ ਜਾਣਾ ਪੈਂਦਾ ਵਾ। ਤੇ ਹੁਣ ਹੁਣ ਵੈਸੇ ਮੈਨੂੰ ਥੋੜਾ ਹਿਸਾਬ ਕਿਤਾਬ ਆ ਗਿਆ ਇਹਦਾ। ਤੂੰ ਦੱਸ ਨਾ, ਤੂੰ ਐਕਸਪਲੇਨ ਕਰ। ਪਲਦੇ ਮਿੱਤਰੋ, ਮੈਂ ਕਿਹਾ ਪਹਿਲਾਂ ਜਰਾਬਾਂ ਪਾ ਲਈਆਂ, ਕਿਉਂਕਿ ਠੰਡ ਬਹੁਤ ਜ਼ਿਆਦਾ ਏ ਤੇ ਫਿਰ ਟਾਈਮ ਵੀ ਲੱਗ ਜਾਂਦਾ ਕਈ ਵਾਰੀ। ਗੋਲਕ ਵੱਡਾ ਏ, ਕਰੋੜਾਂ ਰੁਪਈਆ ਜਮ੍ਹਾਂ ਕੀਤਾ ਏ, ਕਰੋੜਾਂ ਰੁਪਈਆ ਜਮ੍ਹਾਂ ਕੀਤਾ ਇਸ ਕਰਕੇ। ਚਲੋ ਚਲੋ ਉਹ ਤਾਂ ਮਜ਼ਾਕ ਕਰਦੇ ਆਪਾਂ, ਕੋਟ ਪਾ ਲਈਏ ਬਸ ਤੇ ਖੋਲਦੇ ਹਾਂ ਗੱਲੇ ਨੂੰ। ਹੂੰ ਠੰਡ ਬਹੁਤ ਜ਼ਿਆਦਾ ਯਾਰ, ਇਸ ਕਰਕੇ ਥੋੜਾ ਜਿਹਾ ਲੀੜੇ ਕੱਪੜੇ ਦਾ ਧਿਆਨ ਵੱਧ ਰੱਖਣਾ ਪੈਂਦਾ ਵਾ। ਆਹ ਕੀ ਹੋ ਗਿਆ? ਆਹ ਕਿੱਧਰ ਤੁਰਿਆ ਫਿਰਦਾ ਕੋਟ ਜਿਹਾ? ਆਹ ਕੀ ਹੈ?
ਕਰਕੇ ਤਾਂ ਚਲੋ ਚਲ ਹੋ ਗਿਆ, ਹੋ ਗਿਆ, ਹੋ ਗਿਆ। ਲਓ ਵੀ ਮਿੱਤਰੋ, ਕੋਟ ਪੈ ਗਿਆ ਵਾ ਤੇ ਪੱਗ ਵੀ ਆਪਾਂ ਬੰਨ ਲਈ ਆ। ਤੇ ਹੁਣ ਆਪਾਂ ਗੱਲੇ ਨੂੰ ਜਿਹੜਾ ਹੈਗਾ ਭੰਨਦੇ ਆ। ਤੇ ਪੱਗ ਦੱਸਿਓ ਆਪਣੀ ਕਿਵੇਂ ਲੱਗਦੀ ਆ। ਆਪ ਹੀ ਬੰਨ੍ਹਦਾ ਤੁਹਾਡਾ ਭਰਾ ਤੇ ਸਿੱਖੀ ਇਹ ਪਹਿਲਾਂ ਆਪਾਂ ਦਸ ਦਿਨ ਲਾ ਕੇ। ਤੇ ਨਵੇਂ ਨਵੇਂ ਵਲੌਗ ਦੇਖਣ ਦੇ ਲਈ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੋ ਕੋਈ ਚੈਨਲ ਤੇ ਪਹਿਲੀ ਵਾਰੀ ਆਇਆ ਵਾ। ਚਲੋ ਵੀ ਓਕੇ ਕਰਕੇ ਸਟਾਰਟ। ਆਹ ਦੋਸਤੋ ਆਪਣਾ ਗੱਲਾ, ਇਹ ਹੈ ਜੀ ਗੱਲਾ। ਤੋੜ ਦੋਗੇ? ਜੀ ਨਹੀਂ ਕਰਦਾ ਯਾਰ ਤੋੜਨ ਨੂੰ। ਮੈਂ ਸੋਚਿਆ ਸੀ ਚੱਲ ਇਹਨੂੰ ਭਰ ਲਾਂਗੇ, ਕੋਈ ਨਾ ਕੋਈ ਘਰੇ ਕੰਮ ਆ ਜਾਊਗਾ, ਪਰ ਕਿੱਥੇ ਯਾਰ, ਘਰਾਂ ਦੀਆਂ ਮਜਬੂਰੀਆਂ ਜਿਹੜੀਆਂ ਉਹ ਇਹੋ ਜਿਹੀਆਂ ਬਣ ਜਾਂਦੀਆਂ ਕਈ ਵਾਰੀ। ਬੰਦੇ ਦਾ ਜੇ ਕੋਈ ਦਸ ਆਪਣਾ ਜਮ੍ਹਾਂ ਕੀਤਾ ਹੁੰਦਾ ਰਹਿੰਦਾ ਨਹੀਂ ਘਰੇ। ਪਰ ਚਲੋ ਹੁਣ ਆਪਾਂ ਇਹਨੂੰ ਖੋਲ੍ਹਣਾ ਪੈਣਾ ਵਾ। ਬਹੁਤ ਮੈਂ ਇਹ ਸੋਚ ਕੇ ਲਿਆਂਦਾ ਸੀ, ਕੁਛ ਬਣਾਉਣਾ ਸੀਗਾ, ਉਹਦੇ ਕਰਕੇ ਇਹਨੂੰ ਲਾਇਆ ਸੀਗਾ, ਪਰ ਯਾਰ ਨਹੀਂ ਯਾਰ ਬੇਵੱਸ ਹੋ ਗਿਆ ਅੱਜ ਮੈਂ, ਇਹਨੂੰ ਖੋਲ੍ਹਣਾ ਪੈਣਾ ਵਾ। ਆਹ ਹਥੌੜਾ, ਹਥੌੜੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਤੋੜਾਂਗੇ। ਬੰਦ ਕਰ। ਸਟਾਰਟ ਕਰਨ ਲੱਗੇ ਆ, ਆਪਾਂ ਨੂੰ ਤੋੜਾਂਗੇ ਹਥੌੜੇ ਦੇ ਨਾਲ। ਦੇਖਦੇ ਆ, ਪੈਸੇ ਵੀ ਦਿਖਾਵਾਂਗੇ ਤੁਹਾਨੂੰ ਕਿੰਨੇ ਨਿਕਲਦੇ ਆ। ਬਾਬਾ ਨਾਨਕਾ ਕਰਦੇ ਮਿਹਰ ਦਾਤਿਆ। ਬਾਹਲੇ ਨਹੀਂ, ਬਸ ਇੰਨੇ ਕੁ ਨਿਕਲ ਆਉਣ ਆ ਜਿਹੜੇ ਸਿਆਲੂ ਦੇ ਸੌਖੇ ਲੰਘ ਜਾਣ। ਸ਼ੱਕ ਤੇੜ ਆ ਗਈ ਏ, ਇੱਧਰ ਵੇਖ, ਨੇੜੇ ਲੈ ਕੇ ਆਈ। ਕੋਈ ਤੇੜ ਆ ਗਈ, ਵੇਖ ਇੱਧਰ। ਨਹੀਂ ਤੇੜ ਜਾ ਯਾਰ, ਬੜੀ ਵਧੀਆ ਚੀਜ਼ ਛਣਕਦਾ ਵੀ ਆ। ਓ ਇੱਧਰ, ਅਰੇ ਭਾਈ ਸਾਹਿਬ ਇਹ ਕੀ ਹੋ ਗਿਆ? ਦੇਖਾ ਕਿੰਨੇ ਕਾ ਹੈ ਇੱਕ ਦੀਨੇ ਬਾਈ ਦੀ। ਉਹ ਵੇਖੋ ਭਰਾਵੋ, ਇਹਦੇ ਵਿੱਚ ਮੋਰੀ ਨਿਕਲ ਆਈ ਹੈ ਵਿਚਾਰੇ ਵਿੱਚ। ਹਾਂ ਫੜ, ਮੈਂ ਕਰ ਦਿੰਦਾ ਹੱਲ। ਇੱਕ, ਦੋ ਤੇ ਤਿੰਨ ਹੈ। ਆਹ ਨਿਕਲੀ ਮਾਇਆ ਇਹ ਚ। ਤੂੰ ਕਿੱਧਰੋਂ ਆ ਗਿਆ ਮੂੰਹ ਚੱਕ ਕੇ? ਸੋ ਭਰਾਵੋ ਤੁਸੀਂ ਦੇਖ ਸਕਦੇ ਆ ਜਿਹੜੀ ਇੰਨੀ ਜਿਹੜੀ ਹੈਗੀ ਮੇਰੀ, ਇਹਨੂੰ ਆਪਾਂ ਗਿਣਦੇ ਆ ਵੀਡੀਓ ਦੇ ਵਿੱਚ ਹੀ। ਇੱਕ ਤੇ ਦੋ, ਦੋ, ਤਿੰਨ, ਤਿੰਨ ਤੇ ਚਾਰ, ਚਾਰ ਤੇ ਪੰਜ, ਪੰਜ ਤੇ ਛੇ, ਛੇ ਤੇ ਸੱਤ, ਸੱਤ ਤੇ ਅੱਠ, ਅੱਠ ਅੱਠ ਉੱਪਰ ਹੈ ਚਾਲੀ, ਚਾਰ ਹਜ਼ਾਰ ਇਹ ਹੋ ਗਿਆ, ਬਿਆਲੀ ਸੌ, ਬਿਆਲੀ ਸੌ ਤੇ ਤਰਤਾਲੀ ਸੌ, ਤਰਤਾਲੀ ਸੌ ਤੇ ਚੁਤਾਲੀ ਸੌ। ਮਤਲਬ ਵੀ ਲਗਭਗ ਹੀ ਜਿਹੜਾ ਚੁਤਾਲੀ ਸੌ ਰੁਪਈਆ ਆਪਾਂ ਨੂੰ ਇਹਦੇ ਵਿੱਚੋਂ ਨਿਕਲਿਆ। ਇਹ ਮੇਰੇ ਹੈਗੇ ਜੀ, ਤੈਨੂੰ ਕਹਿੰਦਾ ਤਿੰਨਾਂ ਮਹੀਨਿਆਂ ਦੇ ਵਿੱਚ ਮੈਂ ਇੰਨੇ ਪੈਸੇ ਜੋੜੇ, ਤਿੰਨਾਂ ਮਹੀਨਿਆਂ 'ਚ ਪੰਤਾਲੀ ਸੌ ਰੁਪਈਆ ਜੋੜਿਆ। ਤੇ ਵੈਸੇ ਤਾਂ ਚੱਲ ਮੈਂ ਸੋਚਿਆ ਤੁਹਾਨੂੰ ਭਰਾਂਗੇ ਯਾਰ, ਪਰ ਯਾਰ ਕੋਈ ਇਹੋ ਜਿਹੀ ਮਜਬੂਰੀ ਹੋ ਗਈ ਮੈਨੂੰ ਜਿਹਦੇ ਕਰਕੇ ਮੈਨੂੰ ਤੋੜਨਾ ਪੈ ਗਿਆ। ਮੈਨੂੰ ਦੁੱਖ ਵੀ ਹੈ ਬਹੁਤ ਜ਼ਿਆਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਇਆ ਵੀ ਇਹ ਗੱਲਾ ਆਪਾਂ ਤੋੜਿਆ। ਡੇਲੀ ਵਲੌਗ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਜੇ ਵੀਡੀਓ ਚੰਗੀ ਲੱਗੀ, ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਇੱਦਾਂ ਹੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ, ਮਿਲਦੇ ਅਗਲੀ ਵੀਡੀਓ ਦੇ ਵਿੱਚ।